ਖੜੇ ਆ ਜੀ ਪਡੋਰੀ ਲੱਧਾ ਸਿੰਘ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ। ਆਹ ਪਾਣੀ ਦੇਖੋ ਕਿ ਇੱਧਰ ਪਡੋਰੀ ਲੱਧਾ ਸਿੰਘ ਵੱਲੋਂ ਆ ਕੇ ਆ ਬਿੰਜੋ ਵੱਲ ਨੂੰ ਜਾਂਦਾ ਵਾ ਕਿ ਨਹਿਰ ਇੱਥੋਂ ਇਹਦੇ ਥੱਲੇ ਦੀ ਹੈ, ਬਿਸਤ ਦੁਆਬਾ ਨਹਿਰ, ਕਿ ਪਾਣੀ ਫੁੱਲ ਚ ਭਰਿਆ ਜਾਂਦਾ। ਇਹ ਅੱਗੇ ਵੈਸੇ ਹੀ ਇਹਨੂੰ ਕਹਿੰਦੇ ਸੀ ਘੱਟੇ ਪਾਣੀ ਆਉਂਦਾ ਸਾ, ਆ ਹੁਣ ਇਹ ਵੀ ਫੁੱਲ ਚੱਲ ਰਹੀ ਆ। ਆ ਹੁਣ ਤੁਸੀਂ ਦੇਖ ਰਹੇ ਆ, ਇਹ ਬਿਸਤ ਦੁਆਬਾ ਨਹਿਰ ਇੱਥੋਂ ਇਹਦੇ ਥੱਲੇ ਦੀ ਜਾ ਰਹੀ ਆ। ਇਹਦੇ ਵਿੱਚ ਉਹ ਪਾਣੀ ਪਾੜ ਕੇ ਉਹ ਦੀਵਾਰ ਜੇ ਲੀਕੇਜ ਹੋ ਗਈ ਆ, ਉਹ ਪਾਣੀ ਵਿੱਚ ਪੈ ਰਿਹਾ ਵਾ। ਇਹ ਆ ਬਿਸਤ ਦੁਆਬਾ ਨਹਿਰ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਆ। ਇੱਥੋਂ ਬਿਸਤ ਦੁਆਬਾ ਨਹਿਰ ਥੱਲੇ ਦੀ ਤੇ ਆਹ ਪਾਣੀ ਆ ਨਾ ਇਹ ਭਰੀ ਜਾਂਦੀ ਆ ਤੇ ਛੇ ਛੇ ਸੱਤ ਸੱਤ ਫੁੱਟ ਇਹਦੇ ਵਿੱਚ ਪਾਣੀ ਇਸ ਵੇਲੇ ਸੱਤ ਤੋਂ ਅੱਠ ਫੁੱਟ ਪਾਣੀ ਇਹਦੇ ਵਿੱਚ ਚਲ ਗਿਆ। ਆਹ ਕੋਲੇ ਗੁੱਜਰਾਂ ਦੇ ਘਰ ਵਾ। ਵਾਹਿਗੁਰੂ ਖੈਰ ਕਰੇ। ਮੈਂ ਤਾਂ ਵਾਹਿਗੁਰੂ ਦੇ ਅਕਾਲ ਪੁਰਖ ਦੇ ਚਰਨਾਂ 'ਚ ਬੇਨਤੀ ਕਰਦਾ, ਸੱਚਾ ਪਾਤਸ਼ਾਹ ਮੀਂਹ ਬਹੁਤ ਪੈ ਗਿਆ, ਇਹ ਜੀ ਜੰਤ ਮਨੁੱਖਤਾ ਦੀ ਭਲਾਈ ਦੇ ਲਈ ਹੁਣ ਤਾਂ ਇਹ ਹਟੇ ਜਾਵੇ ਤਾਂ ਵਧੀਆ। ਲੋਕਾਂ ਦੇ ਘਰ ਜਾਂਦੇ ਲੱਗੇ ਆ, ਬਹਿਣ ਨੂੰ ਕਿਤੇ ਜਗ੍ਹਾ ਨਹੀਂ। ਕਿਰਪਾ ਕਰ, ਦਇਆ ਕਰ ਇਸ ਦੁਨੀਆ ਤੇ, ਸਾਡੀਆਂ ਗਲਤੀਆਂ ਬਖਸ਼ ਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਸੁੰਨੀ ਵੱਲੋਂ ਪਾਣੀ ਆਉਂਦਾ ਤਾਂ ਪਿੰਡ ਐਮਾ ਜੱਟਾਂ ਨੂੰ ਜਾ ਰਿਹਾ ਵਾ। ਇੱਥੇ ਵੀ ਚੰਗੀ ਛਾਲੀ ਪੈ ਰਹੀ ਆ ਪਾਣੀ ਦੀ। ਇੱਥੇ ਵੀ ਬਿਸਤ ਦੁਆਬਾ ਜਿਹੜੀ ਨਹਿਰ ਆ ਉਹ ਥੱਲੇ ਦੀ ਆ, ਤਾਂ ਹੁਣ ਇੱਥੇ ਸਰਕੰਡਾ ਜਿਹਾ ਬਹੁਤ ਹੋ ਗਿਆ ਵਾ, ਕਿਉਂਕਿ ਨਹਿਰ ਮਹਿਕਮਾ ਵੀ ਟੈਨਸ਼ਨ ਲੈਣੋਂ ਹਟ ਗਿਆ। ਅੱਗੇ ਹਰ ਸਾਲ ਸਫਾਈ ਕਰਾਉਂਦਾ ਸੀ, ਹੁਣ ਇਹ ਕੰਮ ਜਾਂਦਾ ਲੱਗਾ ਜੀ। ਆਹ ਦੇਖੋ ਕਿੱਦਾਂ ਛਾਲੀ ਪੈਂਦੀ ਆ। ਆਹ ਬਿਸਤ ਦੁਆਬਾ ਨਹਿਰ ਵਾ, ਇੱਥੇ ਤੁਸੀਂ ਦੇਖ ਸਕਦੇ ਛਾਲੀ ਕਿੱਦਾਂ ਪੈਂਦੀ ਹੈ। ਤੇ ਆਹ ਲਓ, ਇਹ ਸਭ ਪਾਣੀ ਆ ਰਿਹਾ ਜੀ, ਸੁੰਨੀ ਵੱਲੋਂ ਆਉਂਦਾ ਵਾ ਤੇ ਇਹ ਵਿੰਝੋ ਨੂੰ ਜਾ ਰਿਹਾ ਵਾ, ਵਿੰਝੋ ਨੂੰ ਸੌਰੀ ਐਮਾ ਜੱਟਾਂ ਨੂੰ, ਐਮਾ ਜੱਟ ਤੋਂ ਵਿੰਝੋ ਪਠਲਾਵੇ ਨੂੰ ਜਾ ਰਿਹਾ ਜੀ। ਪਠਲਾਵਾ ਤਾਂ ਹੀ ਡੁੱਬਣ ਕਿਨਾਰੇ ਆਇਆ ਵਾ। ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਪਿੰਡ ਆ?
ਪਿੰਡ ਸੋਨੇ ਜੀ।
ਇਹ ਪ੍ਰਮਾਤਮਾ ਚਰਨਾਂ ਕੋ ਅਰਦਾਸ ਕਰਨੀ ਚਾਹੁੰਦੇ ਜੀ?
ਮੈਂ ਚਰਨ ਪਰਮਾਤਮਾ ਚਰਨਾਂ ਦਾ ਅਰਦਾਸ ਕਰਦਾ ਮਹਾਰਾਜ ਜੀ ਬਖਸ਼ ਲਓ, ਹੁਣ ਦੁਨੀਆ ਹੜ੍ਹ ਚੱਲੀ ਆ, ਬਹੁਤ ਬੁਰਾ ਹਾਲ ਹੈ।
ਠੀਕ ਹੈ ਜੀ।
ਬਚਾਓ, ਅਸੀਂ ਪਾਣੀ ਦੇ ਕੋਲ ਖੜੇ ਆ, ਬਹੁਤ ਬਹੁਤ ਹੀ ਮੰਦੀ ਹਾਲਤ ਹੈ, ਫਸਲਾਂ ਮਰ ਗਈਆਂ, ਬਹੁਤ ਮੰਦਾ ਹਾਲ ਹੈ।
ਹਾਂਜੀ, ਠੀਕ ਹੈ, ਧੰਨਵਾਦ ਜੀ। ਸਤਿ ਸ੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ?
ਅਮਨਦੀਪ ਕੌਰ।
ਇਹ ਕਿਹੜਾ ਪਿੰਡ ਆ?
ਗੋਬਿੰਦਪੁਰ।
ਇਹ ਕੀ ਪ੍ਰਮਾਤਮਾ ਦੇ ਚਰਨ ਅਰਦਾਸ ਕਰਦੇ ਆ ਮੀਂਹ ਹਟਣ ਦੀ?
ਅਸੀਂ ਅਰਦਾਸ ਕਰਨਾ ਚਾਹੁੰਦੇ ਹਾਂ ਕਿ ਪਾਣੀ, ਮੀਂਹ ਦਾ ਪਾਣੀ ਆ, ਰੁਕ ਜਾਵੇ। ਹੜ੍ਹਾਂ ਵਿੱਚ ਸਾਰੀ ਦੁਨੀਆ ਮਤਲਬ ਕੰਮ ਖਰਾਬ ਹੋਇਆ, ਡੁੱਬੀ ਪਈ ਆ।
ਡੁੱਬੀ ਪਈ ਆ, ਹਾਂਜੀ।
ਤੇ ਉਹਨਾਂ ਤੇ ਰਹਿਮ ਕਰਨ।
ਆਹ ਪਿੰਡ ਇੱਧਰ ਸੁੰਨੀ ਵੱਲੋਂ ਪਾਣੀ ਆਉਂਦਾ ਜੀ, ਇਹ ਬਿੰਜੋ ਨੂੰ ਜਾ ਰਿਹਾ ਸਿੱਧਾ, ਬਿੰਜੋ ਪਠਰਾਵਾ ਡੁੱਬਿਆ ਪਿਆ।
ਹਾਂਜੀ, ਸੁੰਨੀ ਵੱਲੋਂ ਪਾਣੀ ਆ ਰਿਹਾ, ਬਿੰਜੋ ਸਾਰਾ ਪਾਣੀ, ਤੇ ਸਾਡੇ ਪਿੰਡਾਂ ਵੱਲ ਵੀ ਪਾਣੀ ਜਾ ਰਿਹਾ ਆ।
ਹਾਂਜੀ, ਤੁਹਾਡੇ ਪਿੰਡਾਂ ਨੂੰ ਜਾਣਾ ਜੀ।
ਹਾਂਜੀ, ਜਾ ਰਿਹਾ।
ਧੰਨਵਾਦ ਜੀ।
Okay, thank you.
ਪਿੰਡ ਨੂਰਪੁਰ ਨੂੰ ਪਾਣੀ ਸਿੱਧਾ ਜਾਂਦਾ ਜੀ, ਐਵਾਂ ਜੱਟਾਂ ਦੇ ਵਿੱਚ ਹੀ ਹੋ ਕੇ ਤੇ ਪਠਰਾਵੇ ਨੂੰ ਜਾਂਦਾ। ਪਠਰਾਵਾ ਇਸ ਵੇਲੇ ਐਨ ਪਾਣੀ ਦੇ ਵਿੱਚ ਡੁੱਬਿਆ ਫਿਰਦਾ। ਤੇ ਆਹ ਪਾਣੀ ਦੇਖੋ ਕਿ ਪਾਣੀ ਸਪੀਡ ਬਹੁਤ ਵੱਧ ਗਈ ਆ। ਇਹ ਆ ਵਿੱਚ ਗੁੱਜਰਾਂ ਦੀ ਪਰਾਲੀ ਵੀ ਹੜ ਹੜ ਕੇ ਆਉਣ ਲੱਗ ਪਈ ਆ। ਇਹ ਤੁਸੀਂ ਤੇ ਆਹ ਨਾਲ ਤੁਸੀਂ ਬਿਸਤ ਦੁਆਬਾ ਨਹਿਰ ਵੀ ਦੇਖ ਰਹੇ ਆ ਕਿ ਇਹ ਤਾਂ ਖਾਲੀ ਨਾਲ ਦੀ ਆ, ਇਹ ਨਹਿਰ ਥੱਲੇ ਦੀ ਆ ਤੇ ਇੱਥੇ ਜਿਹੜਾ ਚੋਆ ਵਗਦਾ ਉੱਤੇ ਦੀ ਆ। ਅੱਗੇ ਪਾਣੀ ਇੰਨਾ ਨਹੀਂ ਕਦੇ ਜਿੰਨਾ ਹੁਣ ਆ ਰਿਹਾ।
ਪਿੰਡ ਦਾ ਬਚਾਅ ਵੀ ਨਹਿਰ ਕਰਕੇ ਹੈ ਜੀ।
ਇਹ ਪਠਰਾਵਾ ਵਗੈਰਾ ਨੂੰ ਜਾ ਰਿਹਾ ਜੀ। ਹੁਣ ਮੈਂ ਇੱਧਰ ਤੁਹਾਨੂੰ ਦਿਖਾ, ਇਹ ਮਜਾਰਾ ਡਿੰਗਰੀਆਂ ਖੁਸ਼ੀ ਪੱਦੀ ਨੂੰ ਆ ਰਿਹਾ ਜੀ ਪਾਣੀ। ਆ ਦੇਖੋ ਇੱਥੇ ਕਿੰਨਾ ਤੇਜ਼ ਤੁਸੀਂ ਦੇਖ ਸਕਦੇ ਆ। ਬਾਈ ਜੀ ਸਤਿ ਸ੍ਰੀ ਅਕਾਲ, ਕੀ ਨਾਂ ਜੀ ਆਪਣਾ, ਕਿਹੜਾ ਪਿੰਡ ਆ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹਰਪ੍ਰੀਤ ਸਿੰਘ ਜੀ, ਐਮਾ ਜੱਟਾਂ ਜੀ।
ਠੀਕ ਹੈ, ਕੀ ਕਹਿਣਾ ਚਾਹੁੰਦੇ ਆ ਮੀਂਹ ਬਾਰੇ?
ਮੀਂਹ ਦੀ ਤਾਂ ਹੁਣ ਅਸੀਂ ਕਿਆ ਕਹਿ ਸਕਦੇ ਹਾਂ, ਦੇਖੋ ਜਿੱਦਾਂ ਦਾ ਰੱਬ ਆ ਜੀ, ਜਿੱਦਾਂ ਦੇ ਲੋਕ ਉੱਦਾਂ ਰੱਬ ਹੋ ਗਿਆ ਮੂਹਰੇ ਜੀ।
ਹਾਂਜੀ
ਹਾਂਜੀ, ਤਾਂ ਹੁਣ ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਜੀ ਵੇ ਬਸ ਹੁਣ ਪਰਮਾਤਮਾ ਅੱਗੇ ਹੱਥ ਜੋੜਦੇ ਹਾਂ ਕਿ ਮੀਂਹ ਨਾ ਹੀ ਪਵੇ ਤਾਂ ਵਧੀਆ ਜੀ।
ਹਾਂਜੀ ਠੀਕ ਹੈ ਜੀ।
ਨੁਕਸਾਨ ਬਹੁਤ ਹੋ ਗਿਆ ਜੀ, ਬਹੁਤ ਜ਼ਿਆਦਾ ਜੀ।
ਹਾਂ, ਨੁਕਸਾਨ ਤਾਂ ਬਹੁਤ, ਪੰਜਾਬ ਡੁੱਬਿਆ ਫਿਰਦਾ ਜੀ ਹੁਣ।
ਘਰਾਂ ਦੇ ਘਰ ਡੁੱਬ ਗਏ ਆ ਜੀ, ਘਰੋਂ ਬੇਘਰ ਹੋ ਗਏ ਲੋਕ।
ਹਾਂਜੀ ਹਾਂਜੀ, ਉਹ ਦੇਖੋ ਕਿ ਗੁੱਜਰ ਬਾਈ ਸਾਈਕਲ ਤੇ ਚੜਿਆ ਜਾਂਦਾ, ਢਾਈ ਕੁ ਫੁੱਟ ਦਾ ਰਸਤਾ ਵਾ, ਲੋਕ ਰਿਸਕ ਤਾਂ ਜਾਣ ਬੁੱਝ ਕੇ ਲੈਂਦੇ ਆ।
ਹਾਂਜੀ, ਸਾਡਾ ਏਰੀਆ ਵੀ
ਹਾਂਜੀ
ਨਹਿਰ ਕਰਕੇ ਬਚਿਆ ਜੀ ਸਾਡਾ ਪਿੰਡ।
ਹਾਂਜੀ, ਨਹਿਰ ਕਰਕੇ ਬਚਿਆ ਜੀ।
ਹਾਂਜੀ, ਜ਼ਿੰਦਗੀ
ਆਹ ਸਾਹਮਣੇ ਮੈਂ ਆਹ ਐਵਾਂ ਜੱਟਾਂ ਦੇ ਘਰ ਤੁਹਾਨੂੰ ਦਿਸਦੇ ਆ, ਥੋੜ੍ਹੇ ਥੋੜ੍ਹੇ ਦਿੰਦੇ ਆ ਜੀ।
ਇਹ ਨੂਰਪੁਰ ਜੱਟਾਂ ਜੀ ਇੱਥੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਪੋਸੀ ਤੋਂ ਪਾਣੀ ਆ ਰਿਹਾ ਜੀ। ਇੱਧਰ ਇਹ ਨੂਰਪੁਰ ਨੂੰ ਜਾ ਰਿਹਾ ਸਿੱਧਾ, ਤਾਂ ਪਾਣੀ ਕਾਫੀ ਆ ਗਿਆ ਵਾ ਸਾਰੇ ਪਿੰਡ ਹੋ ਰਿਹਾ। ਹੈ ਤਾਂ ਕੁਦਰਤੀ ਦੀ ਗੱਲ ਵਾ ਕਿ ਕਿਸੇ ਦੇ ਵੱਸ ਦੀ ਗੱਲ ਨਾ, ਸਰਕਾਰਾਂ ਨਾ ਬੰਦੇ ਦੇ ਵੱਸ ਦੀ ਆ, ਤਾਂ ਕੁਦਰਤੀ ਆਫਤ ਵਾ ਜੀ। ਹਾਂ, ਇਹ ਪੁੱਸੀ ਵੱਲੋਂ ਪਾਣੀ ਜਾ ਰਿਹਾ ਜੀ ਨੂਰਪੁਰ ਜੱਟਾਂ ਨੂੰ। ਇਹ ਨੂਰਪੁਰ ਜੱਟਾਂ ਨੂੰ ਪਾਣੀ ਜਾ ਰਿਹਾ ਜੀ। ਉਹ ਪਿੱਛੇ ਵੀ ਜਾ ਰਿਹਾ, ਨੂਰਪੁਰ ਦਾ ਵੀ ਹਾਲ ਮਾੜਾ ਹੀ ਲੱਗਦਾ ਜਦੋਂ ਇੱਧਰੋਂ ਪਾਣੀ ਇੰਨਾ ਜਾ ਰਿਹਾ ਵਾ। ਇੱਥੇ ਵੀ ਬਿਸਤ ਦੁਆਬਾ ਨਹਿਰ ਜਿਹੜੀ ਆ ਉਹ ਆ ਥੱਲੇ ਗੁਜ਼ਰਦੀ ਆ, ਥੱਲੇ ਦੀ ਆ। ਇਹ ਜਿਹੜਾ ਆ ਪਾਣੀ ਲੰਘਣ ਨੂੰ ਇਹ ਉੱਪਰ ਦੀ ਆ। ਉਹ ਬਿਸਤ ਦੁਆਬਾ ਨਹਿਰ ਤੁਸੀਂ ਦੇਖ ਸਕਦੇ ਆ। ਹਰ ਸਾਹਮਣੇ ਜਦੋਂ ਪਾਣੀ ਪਾਣੀ ਹੋਇਆ ਪਿਆ ਜੀ, ਕੀ ਵੱਲੋਂ ਪਾਣੀ ਆਉਂਦਾ। ਦੇਖੋ ਕਦੋਂ ਦੋ ਦਰਿਆ ਦੋ ਐਨ ਫੁੱਲ ਭਰੇ ਹੁੰਦੇ ਆ।
ਇਹ ਪਾਣੀ ਕੁਰਸੀ ਲਾਉਂਦਾ ਜੀ, ਪੱਦੀ ਸੂਰਾ ਸਿੰਘ ਵੱਲੋਂ ਆਉਂਦਾ। ਇਹ ਜਿਹੜਾ ਤੁਸੀਂ ਦੇਖ ਰਹੇ ਆ ਪਾਣੀ ਦੀਆਂ ਛੱਲਾਂ ਵੱਜਦੀਆਂ, ਇਹ ਵੀ ਤੁਸੀਂ ਦੇਖ ਲਓ। ਇਹ ਸਾਈਡ ਹੈਗੀ ਆ ਪੱਦੀ ਸੂਰਾ ਸਿੰਘ ਦੀ, ਕਿੱਤਣੇ ਵੱਲੋਂ ਪਾਣੀ ਆਉਣਾ, ਯਾਨੀ ਕਿ ਪੱਦੀ ਸੂਰਾ ਸਿੰਘ ਦਾ ਪਾਣੀ ਹੈ ਕਿਤਨਾ ਜੇ ਮੂਹਰੇ ਅੱਗੇ ਆਉਣਾ ਜਾ ਕੇ, ਤਾਂ ਦੇਖ ਸਕਦੇ ਹੋ ਤੁਸੀਂ। ਜੇ ਆਹੀ ਸਰਕੰਡਾ ਸਾਫ਼ ਕੀਤਾ ਜਾਵੇ ਤੇ ਪਿੰਡਾਂ ਦਾ ਨੁਕਸਾਨ ਨਾ ਹੋਵੇ, ਸਾਫ਼ ਕੌਣ ਕਰੇ? ਇਹ ਜਿਹੜੀਆਂ ਸਰਕਾਰਾਂ ਹੁਣ ਬੇੜਾ ਬੈਠ ਗਿਆ। ਇਹ ਨਹਿਰ ਮਹਿਕਮਾ ਅੱਗੇ ਕਰਦਾ ਹੁੰਦਾ, ਨਹਿਰ ਮਹਿਕਮਾ ਹੁਣ ਹਟ ਗਿਆ, ਕੋਈ ਟੈਨਸ਼ਨ ਨਹੀਂ ਲੈਂਦਾ ਇੱਥੇ, ਕੋਈ ਕੋ ਮਰੇ ਕੋਈ ਜੀਵੇ। ਹੁਣ ਹੁਣ ਅੜਿੰਗ ਤੇ ਸਾਰੇ ਹੀ ਆ। ਜਿਹੜੇ ਵਿਚਾਰੇ ਇੱਧਰ ਜਾ ਕੇ ਸੁਲਤਾਨਪੁਰ ਲੋਹੀਆਂ ਵਾਲਾ ਪੁੱਛੋ, ਸੁਲਤਾਨਪੁਰ ਲੋਧੀ ਨਾਲ ਪੁੱਛੋ ਜਾ ਕੇ ਲੋਕਾਂ ਦਾ ਕੀ ਹਾਲ ਆ, ਫਰੀਦਕੋਟ ਫਿਰੋਜ਼ਪੁਰ। ਇਹ ਦੇਖੋ ਸਰਕੰਡੇ ਨਾਲ ਭਰਿਆ ਪਿਆ, ਜੇ ਸਫਾਈ ਹੋਵੇ ਤਾਂ ਸਭ ਕੁਝ ਠੀਕ ਹੋ ਜਾਂਦਾ ਜੀ। ਮੈਂ ਤੁਹਾਡਾ ਆਪਣਾ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟਕਪੂਰਾ।